ਧੰਨ Baba Shri Chand Ji. Parmatma ਨੇ ਦੋ ਪੁਤਲੇ ਬਣਾਏ, ਇੱਕ ਜਾਨਵਰਾਂ ਦਾ ਅਤੇ ਇੱਕ ਇਨਸਾਨਾਂ ਦਾ। ਜਾਨਵਰ Parmatma ਨੂੰ ਬੋਲੇ ਕਿ ਮਹਾਰਾਜ, ਜਦੋਂ ਅਸੀਂ ਧਰਤੀ ਤੇ ਜਾਵਾਂਗੇ ਤਾਂ ਇਨਸਾਨ ਸਾਡੇ ਬਾਰੇ ਲੋਕਾਂ ਨੂੰ ਇਹ ਹੀ ਦੱਸੇਗਾ ਕਿ ਸਾਡੀ ਜਾਤੀ ਨੀਚ ਹੈ ਅਤੇ ਇਨਸਾਨਾਂ ਦੀ ਜਾਤੀ ਉੱਚ। Parmatma ਬੋਲੇ ਕਿ ਤੁਹਾਨੂੰ ਕੋਈ ਵੀ ਫਰਕ ਨਹੀਂ ਪਵੇਗਾ, ਤੁਸੀਂ ਆਪਣਾ Parmatma ਦਾ ਨਾਮ ਜਪਣਾ ਹੈ ਅਤੇ ਇਨਸਾਨਾਂ ਨੇ ਆਪਣਾ। ਤੁਹਾਡੇ ਬਾਰੇ ਇਨਸਾਨ ਕੀ ਕਹਿੰਦੇ ਹਨ, ਤੁਹਾਨੂੰ ਇਸ ਦੇ ਬਾਰੇ ਸੋਚਣ ਦੀ ਜ਼ਰੂਰਤ ਨਹੀਂ। ਤੁਸੀਂ ਆਪਣੇ ਵਾਸਤੇ Parmatma ਦਾ ਨਾਮ ਜਪਣਾ ਹੈ ਅਤੇ ਇਨਸਾਨਾਂ ਨੇ ਆਪਣੇ ਵਾਸਤੇ। ਤੁਹਾਨੂੰ ਕੋਈ ਵੀ ਫਰਕ ਪੈਣਾ ਨਹੀਂ ਚਾਹੀਦਾ, ਕਿਉਂਕਿ ਤੁਸੀਂ ਜੇਕਰ Parmatma ਦੇ ਨੇੜੇ ਹੋਵੋਗੇ, Parmatma ਦਾ ਨਾਮ ਜਪੋਗੇ ਤਾਂ ਤੁਸੀਂ ਵੀ ਮੁਕਤੀ ਪ੍ਰਾਪਤ ਉਸੇ ਤਰ੍ਹਾਂ ਕਰੋਗੇ ਜਿਵੇਂ ਇਨਸਾਨ ਕਰਦਾ ਹੈ। ਇਨਸਾਨ ਤੁਹਾਡੇ ਬਾਰੇ ਕੀ ਕਹਿੰਦਾ ਹੈ, ਤੁਹਾਨੂੰ ਇਸ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਤੁਸੀਂ ਆਪਣੇ ਰਸਤੇ ਤੇ ਚੱਲਣਾ ਹੈ, ਇਨਸਾਨਾਂ ਨੇ ਆਪਣੇ। ਇਸੇ ਤਰ੍ਹਾਂ ਕੋਈ ਇਨਸਾਨ ਕਿਸੇ ਬਾਰੇ ਕੁਝ ਵੀ ਕਹਿੰਦਾ ਹੈ, ਆਪਣਾ ਲੇਖਾ ਤਾਂ ਖੁਦ ਹੀ ਇਨਸਾਨ ਨੂੰ ਦੇਣਾ ਪਵੇਗਾ Parmatma ਦੀ ਦਰਗਾਹ ਦੇ ਵਿੱਚ। ਇੱਕ ਹੋਰ ਛੋਟੀ ਜਿਹੀ ਕਥਾ। ਜੀ। ਦੋ ਵਿਅਕਤੀ ਸਨ, ਦੋਵੇਂ Parmatma ਦੀ ਪੂਜਾ ਕਰਦੇ ਸਨ। ਇੱਕ ਵਿਅਕਤੀ ਪੱਥਰ ਦੇ ਰੂਪ ਵਿੱਚ Parmatma ਦੀ ਪੂਜਾ ਕਰਦਾ ਅਤੇ ਇੱਕ ਨਿਰਾਕਾਰ ਦੇ ਰੂਪ ਵਿੱਚ Parmatma ਦੀ ਪੂਜਾ ਕਰਦਾ। ਦੋਵੇਂ ਸੱਚੇ ਮਨ ਦੇ ਨਾਲ Parmatma ਦੀ ਪੂਜਾ ਅਤੇ ਭਗਤੀ ਕਰਦੇ। ਜੋ ਪੱਥਰ ਦੀ ਪੂਜਾ ਕਰਦਾ ਸੀ, ਉਸ ਨੂੰ ਇੱਕ ਦਿਨ Parmatma ਮਿਲ ਗਏ। ਉਸ ਨੇ ਲੋਕਾਂ ਨੂੰ ਉਪਦੇਸ਼ ਦੇਣਾ ਸ਼ੁਰੂ ਕਰ ਦਿੱਤਾ। ਜੋ ਨਿਰਾਕਾਰ ਰੂਪ ਵਿੱਚ Parmatma ਦੀ ਪੂਜਾ ਕਰਦਾ ਸੀ, ਉਸ ਨੇ ਸੋਚਿਆ ਕਿ ਮੈਂ ਤਾਂ ਨਿਰਾਕਾਰ ਦੀ ਪੂਜਾ ਕਰਦਾ ਹਾਂ, ਮੈਨੂੰ ਗਿਆਨ ਕਿਉਂ ਨਹੀਂ ਹੋਇਆ? ਉਸ ਨੇ ਘੋਰ ਤਪੱਸਿਆ ਕਰਨੀ ਸ਼ੁਰੂ ਕਰ ਦਿੱਤੀ। ਫਿਰ ਉਸ ਨੂੰ ਵੀ ਗਿਆਨ ਹੋ ਗਿਆ। ਉਸ ਵਿਅਕਤੀ ਨੇ Parmatma ਨੂੰ ਪੁੱਛਿਆ ਕਿ ਮੈਂ ਤਾਂ ਨਿਰਾਕਾਰ ਰੂਪ ਵਿੱਚ ਤੁਹਾਡੀ ਭਗਤੀ ਕਰ ਰਿਹਾ ਹਾਂ, ਤੇ ਪੱਥਰ ਵਾਲੇ ਨੇ Parmatma ਨੂੰ ਪਹਿਲਾਂ ਕਿਵੇਂ ਪ੍ਰਾਪਤ ਕਰ ਲਿਆ? Parmatma ਬੋਲੇ ਕਿ ਉਸ ਪੱਥਰ ਵਿੱਚ ਵੀ ਤਾਂ ਮੈਂ ਹੀ ਹਾਂ ਜਿਸ ਨੂੰ ਤੂੰ ਨਿਰਾਕਾਰ ਵਿੱਚ ਖੋਜ ਰਿਹਾ ਸੀ। ਮੈਂ ਉਸ ਆਕਾਰ ਵਿੱਚ ਵੀ ਸੀ, ਮੈਂ ਉਸ ਪੱਥਰ ਵਿੱਚ ਵੀ ਹਾਂ ਅਤੇ ਇਸ ਨਿਰਾਕਾਰ ਰੂਪ ਵਿੱਚ ਵੀ ਹਾਂ। ਹਰ ਜਗ੍ਹਾ ਤੇ ਮੈਂ ਮੌਜੂਦ ਹਾਂ। ਤੂੰ ਮੈਨੂੰ ਉੱਥੇ ਨਹੀਂ ਦੇਖਿਆ, ਪਰ ਉਸ ਨੇ ਮੈਨੂੰ ਪੱਥਰ ਵਿੱਚ ਵੀ ਦੇਖ ਲਿਆ। ਇਸ ਲਈ ਮੈਂ ਹਰ ਰੂਪ ਵਿੱਚ ਹਾਂ। ਜਿਸ ਰੂਪ ਵਿੱਚ ਇਨਸਾਨ ਮੰਨਦਾ ਹੈ, ਮੈਂ ਉਸੇ ਰੂਪ ਵਿੱਚ ਮਿਲਦਾ ਹਾਂ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।